ਦੋਸਤੋ, ਜਿਉਂ-ਜਿਉਂ ਇੰਟਰਨੈਟ ਔਰ ਆਨਲਾਈਨ ਜਿਹੜੀਆਂ ਸੇਵਾਵਾਂ ਨੇ, ਇਹ ਮਜ਼ਬੂਤ ਹੋ ਰਹੀਆਂ ਨੇ ਤੇ ਇਸ ਦੇ ਲਈ ਦਿਨ ਬ ਦਿਨ ਹੋਰ ਵੀ ਵਧੀਆ ਜਿਹੜੇ ਪ੍ਰੋਗਰਾਮ ਹੈ, ਉਹ ਲੋਕਾਂ ਦੇ ਲਈ ਸਰਕਾਰਾਂ ਤੇ ਸਮਾਜ ਦੇ ਵਿੱਚ ਲੈ ਕੇ ਆ ਰਹੇ ਨੇ ਵੱਖ-ਵੱਖ ਪ੍ਰਾਈਵੇਟ ਅਦਾਰੇ ਵੀ। ਹੁਣ ਪੰਜਾਬ ਸਰਕਾਰ ਨੇ ਇੱਕ ਆਨਲਾਈਨ ਸਰਵਿਸ ਦੇਣੀ ਸ਼ੁਰੂ ਕੀਤੀ ਹੈ। ਇਸ ਦੇ ਨਾਲ ਲੱਗ ਤਾਂ ਇਹੋ ਹੀ ਰਿਹਾ ਹੈ ਕਿ ਇਸ ਨਾਲ ਜਿਹੜੀ ਜ਼ਿੰਦਗੀ ਹੈ, ਹੋਰ ਸੁਖਾਵੀਂ ਹੋ ਜਾਵੇਗੀ। ਕੁਝ ਆਨਲਾਈਨ ਸਰਟੀਫਿਕੇਟ ਜਿਹੜੀਆਂ ਅਰਜ਼ੀਆਂ ਸੀ, ਉਹ ਤਸਦੀਕ ਕਰਨ ਬਾਰੇ ਇਹ ਜਿਹੜੀ ਪਹਿਲ ਕਦਮੀ ਹੈ, ਇਹ ਪੰਜਾਬ ਸਰਕਾਰ ਦੀ ਹੈ। ਆਨਲਾਈਨ ਜਿਹੜੀਆਂ ਐਪਲੀਕੇਸ਼ਨਾਂ ਸਰਟੀਫਿਕੇਟ ਦੇ ਲਈ ਤਸਦੀਕ ਕਰਨੀਆਂ ਹੁੰਦੀਆਂ ਸੀ, ਹੁਣ ਕਿਤੇ ਜਾਣ ਦੀ ਲੋੜ ਨਹੀਂ। ਉਹ ਤੁਹਾਡੇ ਸਰਪੰਚ, ਨੰਬਰਦਾਰ ਤੇ ਮਿਊਨਿਸਪਲ ਕੌਂਸਲਰ ਜਿਹੜੇ ਆ, ਉਹ ਤਸਦੀਕ ਕਰਕੇ ਆਪਣੇ ਆਪ ਉਹਨਾਂ ਨੂੰ ਅੱਗੇ ਫਾਰਵਰਡ ਕਰ ਦੇਣਗੇ। ਤੁਹਾਨੂੰ ਬਾਰ-ਬਾਰ ਜਾਣ ਦਾ ਜਿਹੜਾ ਝੰਜਟ ਹੈ, ਉਹ ਨਹੀਂ ਕਰਨਾ ਪਵੇਗਾ। ਹੁਣ ਇਹ ਝੰਜਟ ਖਤਮ ਹੋ ਗਿਆ ਸਮਝਣਾ ਚਾਹੀਦਾ ਹੈ। ਹੁਣ ਦੇਖਣਾ ਇਹ ਹੈ ਕਿ ਇਸ ਵਿੱਚ ਜਿਹੜੀ ਇਹ ਕਿੰਨੀ ਵਧੀਆ ਢੰਗ ਦੇ ਨਾਲ ਇਹ ਜਿਹੜੀ ਸਕੀਮ ਹੈ, ਇਹ ਚਲਾਈ ਜਾਂਦੀ ਹੈ ਤੇ ਇਹ ਜਿਹੜੀ ਹੈ, ਇਹ ਸਾਡੀਆਂ ਸੇਵਾਵਾਂ ਸਾਨੂੰ ਕਿਸ ਤਰ੍ਹਾਂ ਦੀਆਂ ਦਿੰਦੀ ਹੈ। ਪ੍ਰਸ਼ਾਸਕ ਸੁਧਾਰਾਂ ਬਾਰੇ ਮੰਤਰੀ ਅਮਨ ਅਰੋੜਾ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਲੋਕਾਂ ਨੂੰ ਜ਼ਿਆਦਾ ਖੱਜਲ ਖੁਆਰ ਆਪਣੀਆਂ ਅਰਜ਼ੀਆਂ ਤਸਦੀਕ ਕਰਾਉਣ ਲਈ ਨਹੀਂ ਹੋਣਾ ਪਵੇਗਾ, ਬਲਕਿ ਆਨਲਾਈਨ ਐਪਲੀਕੇਸ਼ਨ ਦਿਓ ਤੇ ਸਰਪੰਚ, ਨੰਬਰਦਾਰ ਤੇ ਜਿਹੜੇ ਮਿਊਨਿਸਪਲ ਕਾਉਂਸਲਰ ਨੇ, ਉਹ ਉਹਨਾਂ ਨੂੰ ਤਸਦੀਕ ਕਰ ਦੇਣਗੇ। ਉਸ ਤੋਂ ਬਾਅਦ ਉਹਨਾਂ ਨੂੰ ਆਨਲਾਈਨ ਸਰਟੀਫਿਕੇਟ ਜਾਰੀ ਹੋ ਜਾਵੇਗਾ। ਇਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਸਰਟੀਫਿਕੇਟ ਸੇਵਾਵਾਂ ਹੋਣਗੀਆਂ, ਉਹ ਹੋਣਗੀਆਂ ਰਿਹਾਇਸ਼ੀ ਸਰਟੀਫਿਕੇਟ, ਯਾਨੀ ਕਿ ਰੈਜ਼ੀਡੈਂਸੀ ਸਰਟੀਫਿਕੇਟ ਔਰ ਐਸ ਸੀ, ਬੀ ਸੀ ਔਰ ਓ ਬੀ ਸੀ ਸਰਟੀਫਿਕੇਟ। ਇਸ ਤੋਂ ਇਲਾਵਾ ਈ ਡਬਲਿਊ ਐਸ, ਯਾਨੀ ਕਿ ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਨੇ, ਉਹਨਾਂ ਨੂੰ ਜਿਹੜਾ ਸਰਟੀਫਿਕੇਟ ਲੈਣਾ ਪੈਂਦਾ ਹੈ, ਉਹਦੇ ਬਾਰੇ, ਬੁਢਾਪਾ ਪੈਨਸ਼ਨ ਬਾਰੇ, ਇਹ ਸਾਰੀਆਂ ਤਸਦੀਕ ਪਹਿਲਾਂ ਜਾ ਜਾ ਕੇ ਕੌਂਸਲਰਾਂ ਕੋਲੋਂ, ਸਰਪੰਚਾਂ ਕੋਲੋਂ ਕਰਾਉਣੀਆਂ ਪੈਂਦੀਆਂ ਸੀ। ਹੁਣ ਇਹ ਆਨਲਾਈਨ ਭਰ ਕੇ ਭੇਜਣੀਆਂ ਨੇ, ਤਸਦੀਕ ਉਹ ਆਪਣੇ ਆਪ ਕਰਕੇ ਭੇਜ ਦੇਣਗੇ। ਪਟਵਾਰੀ ਵੀ ਹੁਣ ਜਦੋਂ ਉਹਨਾਂ ਨੇ ਤਸਦੀਕ ਕਰਨਾ ਹੈ, ਤਾਂ ਉਹ ਇਹ ਆਨਲਾਈਨ ਐਪਲੀਕੇਸ਼ਨ ਜਿਹੜੀਆਂ ਇਹ ਸਾਰੀਆਂ ਇਹਨਾਂ, ਯਾਨੀ ਕਿ ਸਰਪੰਚ ਨੂੰ, ਨੰਬਰਦਾਰ ਨੂੰ ਤੇ ਮਿਊਨਿਸਪਲ ਕੌਂਸਲਰ ਨੂੰ ਹੀ ਭੇਜਣਗੇ ਤੇ ਉਹ ਆਨਲਾਈਨ ਤਸਦੀਕ ਕਰਕੇ ਵਾਪਸ ਕਰ ਦੇਣਗੇ, ਜਿਸ ਦੇ ਬਾਅਦ ਉਹਨਾਂ ਨੂੰ ਇਹ ਜਿਹੜਾ ਸਰਟੀਫਿਕੇਟ ਹੈ, ਇਹ ਜਾਰੀ ਕਰ ਦਿੱਤੇ ਜਾਣਗੇ।
ਇਸ ਦੇ ਨਾਲ ਇਹ ਵੀ ਹੈ ਕਿ ਕੋਸ਼ਿਸ਼ ਇਹ ਕਰ ਰਹੇ ਨੇ ਕਿ ਇਹੋ ਜਿਹੀ ਜਿਹੜੀ ਇੱਕ WhatsApp service ਵੀ ਸ਼ੁਰੂ ਕੀਤੀ ਜਾਵੇ, ਤਾਂ ਕਿ ਐਪਲੀਕੇਸ਼ਨਾਂ ਜਿਹੜੀਆਂ ਉਹ WhatsApp 'ਤੇ ਜਾਣ, ਤਸਦੀਕ ਹੋਣ ਤੋਂ ਬਾਅਦ WhatsApp 'ਤੇ ਹੀ ਵਾਪਸ ਆ ਜਾਣ, ਤਾਂ ਜੋ ਉਹਨਾਂ ਨੂੰ ਬਾਅਦ 'ਚ ਪ੍ਰਿੰਟ ਕਰਾ ਲਿਆ ਜਾਏ। ਲੇਕਿਨ ਆਨਲਾਈਨ ਤਾਂ ਗੱਲ ਪੱਕੀ ਹੋ ਚੁੱਕੀ ਹੈ, ਇਸ ਕਰਕੇ ਇਹਨਾਂ ਸੇਵਾਵਾਂ ਦਾ ਲਾਭ ਲੈ ਸਕਦੇ ਹੋ। ਇਹ ਸੇਵਾਵਾਂ ਇੱਕ ਜਨਵਰੀ ਤੋਂ ਲਾਗੂ ਹੋਣਗੀਆਂ। ਸਤਿ ਸ਼੍ਰੀ ਅਕਾਲ।